ਸਤਿਨਾਮ ਵਾਹਿਗੁਰੂ ਸਾਹਿਬ ਜੀ। ਮਾਝ ਮਹਿਲਾ ਤੀਜਾ। ਸਤਿਗੁਰ ਸੇਵਿਐ ਵਡੀ ਵਡਿਆਈ, ਹਰ ਜੀ ਅਚਿੰਤ ਵਸੈ ਮਨ ਆਈ। ਹਰ ਜੀਉ ਸਫਲਿਓ ਬਿਰਖ ਹੈ ਅੰਮ੍ਰਿਤ, ਜਿਨ ਪੀਤਾ ਤਿਸ ਤਿਖਾ ਲਹਾਵਣੀਆਂ। ਹਉ ਵਾਰੀ ਜਿਉ ਵਾਰੀ ਸੱਚ ਸੰਗਤ ਮੇਲ ਮਿਲਾਵਣਿਆ। ਹਰ ਸਤ ਸੰਗਤ ਆਪੇ ਮਿਲੈ, ਗੁਰ ਸ਼ਬਦੀ ਹਰ ਗੁਣ ਗਾਵਣਿਆ। ਰਹਾਉ। ਸਤਿਗੁਰ ਸੇਵੀ ਸ਼ਬਦ ਸੁਹਾਇਆ, ਜਿਨ ਹਰ ਕਾ ਨਾਮ ਮਨ ਵਸਾਇਆ। ਹਰ ਨਿਰਮਲ ਹਉਮੈ ਮੈਲ ਗਵਾਏ, ਦਰ ਸੱਚਾ ਸੋਭਾ ਪਾਵਣਿਆ। ਬਿਨ ਗੁਰ ਨਾਮ ਨਾ ਪਾਇਆ ਜਾਏ, ਸਿੱਧ ਸਾਧਕ ਰਹੇ ਬਿਲ ਲਾਏ। ਬਿਨ ਗੁਰ ਸੇਵੇ ਸੁਖ ਨਾ ਹੋਵੀ, ਪੂਰੈ ਭਾਗ ਗੁਰ ਪਾਵਣਿਆ। ਏ ਮਨ ਆਰਸੀ ਕੋਈ ਗੁਰਮੁਖ ਵੇਖੈ, ਮੋਰਚਾ ਨਾ ਲਾਗੈ ਜਾਂ ਹਉਮੈ ਸੋਖੈ। ਅਨਹਦ ਬਾਣੀ ਨਿਰਮਲ ਸ਼ਬਦ ਵਜਾਏ, ਗੁਰ ਸ਼ਬਦੀ ਸੱਚ ਸਮਾਵਣਿਆ। ਬਿਨ ਸਤਿਗੁਰ ਕਹੈ ਨਾ ਦੇਖਿਆ ਜਾਏ, ਗੁਰ ਕਿਰਪਾ ਕਰ ਆਪ ਦਿੱਤਾ ਦਿਖਾਏ। ਆਪੇ ਆਪ ਆਪ ਮਿਲ ਰਿਹਾ, ਸਹਜੇ ਸਹਿਜ ਸਮਾਵਣਿਆ। ਗੁਰਮੁਖ ਹੋਵੈ ਸੋ ਇਕਸ ਸਿਉ ਲਿਵ ਲਾਏ, ਦੂਜਾ ਭਰਮ ਗੁਰ ਸ਼ਬਦ ਜਲਾਏ। ਕਾਇਆ ਅੰਦਰ ਵਣਜ ਕਰੇ ਬਾਪਾਰਾ, ਨਾਮ ਨਿਧਾਨ ਸੱਚ ਪਾਵਣਿਆ।
ਗੁਰਮੁਖ ਕਰਨੀ ਹਰ ਕੀਰਤ ਸਾਰ, ਗੁਰਮੁਖ ਪਾਏ ਮੋਖ ਦਵਾਰ। ਅਨਦਿਨ ਰੰਗ ਰਾਤਾ ਗੁਣ ਗਾਵੈ, ਅੰਦਰ ਮਹਿਲ ਬੁਲਾਵਣਿਆ। ਸਤਿਗੁਰ ਦਾਤਾ ਮਿਲੈ ਮਿਲਾਇਆ, ਪੂਰੈ ਭਾਗ ਮਨ ਸ਼ਬਦ ਵਸਾਇਆ। ਨਾਨਕ ਨਾਮ ਮਿਲੈ ਵਡਿਆਈ, ਹਰ ਸੱਚੇ ਕੇ ਗੁਣ ਗਾਵਣਿਆ। ਸਤਿਗੁਰ ਦਾਤਾ ਮਿਲੈ ਮਿਲਾਇਆ, ਪੂਰੈ ਭਾਗ ਮਨ ਸ਼ਬਦ ਵਸਾਇਆ। ਨਾਨਕ ਨਾਮ ਮਿਲੈ ਵਡਿਆਈ, ਹਰ ਸੱਚੇ ਕੇ ਗੁਣ ਗਾਵਣਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ Guru Granth Sahib Ji ਦੇ ਅੰਕ 114 ਤੋਂ ਆਰੰਭ ਹੋ ਕੇ 115 ਅੰਕ ਤੇ ਇਸ ਸ਼ਬਦ ਦੀ ਸਮਾਪਤੀ ਹੈ। ਗੁਰੂ ਅਮਰਦਾਸ ਮਹਾਰਾਜ ਬਖਸ਼ਿਸ਼ ਕਰ ਰਹੇ ਹਨ। ਹਉ ਵਾਰੀ ਜਿਉ ਵਾਰੀ ਸੱਚ ਸੰਗਤ ਮੇਲ ਮਿਲਾਵਣ। ਸਤਿਗੁਰੂ ਕਹਿੰਦੇ ਮੈਂ ਸਦਕੇ ਜਾਂਦਾ ਹਾਂ, ਮੇਰੀ ਜਿੰਦ ਵਾਰਨੇ ਜਾਂਦੀ ਹੈ। ਜਿਹੜੇ ਸੱਚ ਦੀ ਸੰਗਤ ਦੇ ਵਿੱਚ ਸਤਿਗੁਰੂ ਦੀ ਕਿਰਪਾ ਦੇ ਨਾਲ ਪਹੁੰਚਦੇ ਹਨ, ਜਿਨ੍ਹਾਂ ਦਾ ਮਿਲਾਪ ਹੁੰਦਾ ਹੈ। ਹਉ ਵਾਰੀ ਜਿਉ ਵਾਰੀ ਸੱਚ ਸੰਗਤ ਮੇਲ ਮਿਲਾਵਣ। ਕਿਉਂਕਿ ਜਿੰਨੇ ਤੱਕਰ ਬੱਚਾ ਕਲਾਸ ਦੇ ਵਿੱਚ ਨਹੀਂ ਬੈਠਦਾ ਨਾ, ਤੇ ਉਸ ਨੂੰ ਪੜ੍ਹਾਈ ਦੀ ਸਮਝ ਵੀ ਨਹੀਂ ਆਉਂਦੀ। ਜਦੋਂ ਬੈਠਦਾ ਹੈ ਉਹਨੂੰ ਸਮਝ ਆਉਂਦੀ ਹੈ, ਫਿਰ ਉਹ ਇਮਤਿਹਾਨ ਦੇ ਵਿੱਚੋਂ ਵੀ ਪਾਸ ਹੁੰਦਾ ਹੈ। ਸੰਗਤ ਨੂੰ ਚਟਸਾਲ ਕਿਹਾ ਹੈ। ਇਹ ਸਾਡੀ ਜਮਾਤ ਹੈ, ਕਲਾਸ ਹੈ। ਸਤ ਸੰਗਤ ਚਟਸਾਲ ਜਿੱਥੇ ਹਰ ਗੁਣ ਸਿੱਖਾ।
ਵੱਖਰੀ ਗੱਲ ਹੈ, ਸਾਡਾ ਬਹੁਤ ਹੀ ਵੱਡਾ ਹਿੱਸਾ ਸਾਡੀ ਕੌਮ ਦਾ ਗੁਰਦੁਆਰੇ ਨੂੰ ਸਿਰਫ ਪੂਜਾ ਅਸਥਾਨ ਸਮਝਦਾ ਹੈ। ਮੱਥਾ ਟੇਕਿਆ, ਚਲੇ ਗਏ। ਪਰ ਜੀਵਨ ਦੇ ਵਿੱਚ ਓਨੇ ਤੱਕ ਸਮਝ ਨਹੀਂ ਆਏਗੀ ਜਿੰਨੇ ਤੱਕ ਅਸੀਂ ਬੈਠ ਕੇ ਸਤਿਗੁਰਾਂ ਦੀ ਬਾਣੀ ਦੇ ਨਾਲ ਸਾਂਝ ਨਹੀਂ ਪਾਉਂਦੇ, ਜੋ ਗੁਰੂ ਸਤਿਗੁਰੂ ਕਹਿੰਦੇ ਆ। ਜਿੱਥੇ ਵੀ ਗੁਰੂ ਨਾਨਕ ਸਾਹਿਬ ਗਏ, ਸੰਗਤ ਕਾਇਮ ਕੀਤੀ। ਅੱਜ ਵਡਭਾਗੇ ਹਨ ਉਹ ਗੁਰਸਿੱਖ, ਕਿਉਂਕਿ ਸਤਿਗੁਰ ਦਾ ਹੁਕਮ ਹੈ ਅੰਮ੍ਰਿਤ ਵੇਲੇ ਦੀ ਸੰਭਾਲ ਕਰਨੀ, ਨਿਤਨੇਮ ਕਰਨਾ, ਸੰਗਤ ਕਰਨੀ, ਸੇਵਾ ਕਰਨੀ। ਕਿਉਂਕਿ ਆਮ ਕਰਕੇ ਕਈ ਲੋਕਾਂ ਦੇ ਇੱਕ ਇਹ ਵੀ ਮੱਤ ਹੈ ਵੀ ਸਾਡੇ ਘਰ ਤਾਂ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ, ਸੰਗਤ ਕਰਕੇ ਕੀ ਕਰਨਾ ਹੈ। ਹੁਣ ਗੁਰਦੁਆਰਾ ਕਿਹਨੂੰ ਕਿਹਾ ਜਾਂਦਾ, ਪਹਿਲਾਂ ਇਹ ਸਾਨੂੰ ਜੀਵਨ ਦੇ ਵਿੱਚ ਸਮਝ ਆ ਜਾਏ। ਗੁਰਦੁਆਰੇ ਦੀਆਂ ਪੰਜ ਨਿਸ਼ਾਨੀਆਂ ਹਨ, ਉਹਨੂੰ ਗੁਰਦੁਆਰਾ ਕਿਹਾ ਜਾਂਦਾ ਹੈ। ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼, ਜਿੱਥੇ ਸੰਗਤ ਹੈ, ਜਿੱਥੇ ਪੰਗਤ ਹੈ, ਤਿੰਨ ਚੀਜ਼ਾਂ ਹੋ ਗਈਆਂ। ਚੌਥਾ ਹੈ ਨਿਸ਼ਾਨ ਸਾਹਿਬ, ਪੰਜਵਾਂ ਹੈ ਨਗਾਰਾ। ਇਹ ਪੰਜ ਨਿਸ਼ਾਨੀਆਂ ਗੁਰਦੁਆਰੇ ਦੀਆਂ। ਤੇ ਸਤਿਗੁਰੂ ਪਾਤਸ਼ਾਹ ਕਿਰਪਾ ਕਰਦੇ ਆ, ਭਾਗਾਂ ਵਾਲੇ ਆ ਜਿਹਨਾਂ ਨੂੰ ਸਤਿਗੁਰੂ ਦੀ ਸੰਗਤ ਮਿਲਦੀ। ਇੱਥੇ ਆ ਕੇ ਸਾਨੂੰ ਸਮਝ ਆਉਣੀ ਆ, ਗੁਰੂ ਦੁਆਰੇ ਹੋਏ ਸੋਝੀ ਪਾਇਸੀ, ਏਤ ਦੁਆਰਹਿ ਧੋਏ ਅੱਛਾ ਹੋਇਸੀ। ਸਭ ਕਹਿੰਦੇ ਹਉ ਵਾਰੀ ਜਿਉ ਵਾਰੀ, ਸੱਚ ਸੰਗਤ ਮੇਲ ਮਿਲਾਵਣਿਆ, ਹਰ ਸਤ ਸੰਗਤ ਆਪੇ ਮੇਲੈ। ਹੁਣ ਇਹ ਵੀ ਸਤਿਗੁਰੂ ਭੁਲੇਖਾ ਕੱਢਦੇ, ਜੇ ਬੰਦਾ ਕਹੇ ਮੈਂ ਗੁਰਦੁਆਰੇ ਗਿਆ ਸੀ, ਮੈਂ ਜਾਂਦਾ ਹਾਂ, ਫਿਰ ਜਾਣਾ ਮਤਲਬ ਫਿਰ 2 ਮਹੀਨੇ 2 ਮਹੀਨੇ ਫਿਰ ਚੰਗੀ ਤਰ੍ਹਾਂ ਨਾਗਾ ਪੈ ਜਾਂਦਾ। ਜਦੋਂ ਕਹਿੰਦੇ ਨੇ ਸਤਿਗੁਰੂ ਲਿਆਉਂਦਾ, ਸਤਿਗੁਰੂ ਕਿਰਪਾ ਕਰਦਾ। ਸਭ ਕਹਿੰਦੇ ਹਰ ਸਤ ਸੰਗਤ ਆਪੇ ਮੇਲੈ, ਆਪਣੀ ਸੰਗਤ ਵਿੱਚ ਆਪ ਹੀ ਮਿਲਾਉਂਦਾ ਹੈ। ਗੁਰ ਸ਼ਬਦੀ ਹਰ ਗੁਣ ਗਾਵਣਿਆ, ਫਿਰ ਉਹਦੇ ਸ਼ਬਦ ਵਿੱਚ ਜੁੜ ਕੇ ਹਰੀ ਦੇ ਗੁਣਾਂ ਨੂੰ ਗਾਇਨ ਕਰਨਾ। ਰਹਾਉ ਸਤਿਗੁਰ ਸੇਵਿਆ ਵੱਡੀ ਵਡਿਆਈ। ਹੁਣ ਇਹ ਵੀ ਹੈ ਸਵਾਲ ਇਹ ਹੈ ਕਿ ਸੰਗਤ ਕਰਦੇ ਆ ਤੇ ਸੇਵਾ ਕਰਨ ਨਾਲ ਮਿਲਦਾ ਕੀ ਹੈ?
ਹੁਣ ਜੇ ਆਪਾਂ ਇਹਨੂੰ ਸੇਵਿਆ ਨੂੰ ਸੇਵੀਏ ਪੜ੍ਹਾਂਗੇ ਤੇ ਉਹਦਾ ਅਰਥ ਬਦਲ ਜਾਵੇ, ਤੁਸੀਂ ਸੇਵਾ ਕਰੋ। ਪਰ ਇੱਥੇ ਅਰਥ ਬਣਦਾ ਸਤਿਗੁਰ ਸੇਵਿਆ ਵੱਡੀ ਵਡਿਆਈ, ਵੀ ਸਤਿਗੁਰੂ ਦੀ ਸੇਵਾ ਕਰਕੇ ਵੱਡੀ ਵਡਿਆਈ ਮਿਲਦੀ ਹੈ, ਸ਼ੋਭਾ ਮਿਲਦੀ ਹੈ, ਸਤਿਕਾਰ ਮਿਲਦਾ ਹੈ, ਸਨਮਾਨ ਮਿਲਦਾ ਹੈ। ਅੱਜ ਦੇਖੋ ਨਾ, ਅੱਜ ਕਾਹਦੇ ਵਾਸਤੇ ਸੰਗਤ ਸਨਮਾਨ ਕਰਦੀ ਹੈ? ਸਾਡੇ ਵਰਗੇ ਬਥੇਰੇ ਘੁੰਮਦੇ ਫਿਰਦੇ। ਸਨਮਾਨ ਗੁਰਬਾਣੀ ਦਾ ਹੈ, ਕੋਈ ਕਿਸੇ ਦੀ ਸ਼ਕਲ ਦਾ ਸਨਮਾਨ ਨਹੀਂ ਹੈ। ਜਿਹਦੇ ਕੋਲ ਗੁਰਬਾਣੀ ਹੈ, ਜੇ ਸਾਡਾ ਕੋਈ ਸਤਿਕਾਰ ਕਰਦਾ ਹੈ ਤੇ ਇਹ ਸਤਿਗੁਰੂ ਦੀ ਬਾਣੀ ਦੇ ਕਰਕੇ ਹੈ। ਇਹ ਜਿੰਨੇ ਸਾਡੇ ਕੋਲ ਚੰਗੇ ਗੁਣ ਆ ਨਾ, ਇਹ ਸਾਰੇ ਸਤਿਗੁਰੂ ਜੀ ਦੇ ਆ। ਜਦੋਂ ਅਸੀਂ ਆਖਿਆ ਮੈਂ ਆ, ਮੇਰੇ ਗੁਣ ਆ, ਮੈਂ ਮਿਹਨਤ ਕਰਦਾ, ਗੁਰੂ ਸਾਹਿਬ ਕਹਿੰਦੇ ਹਰ ਬਿਸਰਤ ਤੇਰੇ ਗੁਣ ਗਲਿਆ, ਰੱਬ ਮਨਫੀ ਕਰ ਦਿੱਤਾ ਵਿੱਚ, ਤੇ ਉਦੋਂ ਫਿਰ ਇਹ ਗੁਣ ਵੀ ਖਤਮ ਹੋ ਜਾਣਗੇ। ਹਾਲਤ ਕੀ ਹੋਏਗੀ? ਹਮ ਅਵਗੁਣ ਭਰੇ ਏਕ ਗੁਣ ਨਾ। ਉਹ ਵਡਿਆਈ ਦਿੰਦਾ ਹੈ। ਸਤਿਗੁਰ ਸੇਵਿਆ ਵੱਡੀ ਵਡਿਆਈ, ਹਰ ਜੀ ਅਚਿੰਤ ਵਸੈ ਮਨ ਆਈ। ਜਦੋਂ ਉਹ ਮਨ ਦੇ ਵਿੱਚ ਵਸਦਾ ਨਾ, ਫਿਰ ਚਿੰਤਾ ਕੋਈ ਨਹੀਂ ਰਹਿੰਦੀ। ਸੋਏ ਅਚਿੰਤਾ ਜਾਗ ਅਚਿੰਤਾ, ਜਹਾਂ ਕਹਾਂ ਪ੍ਰਭ ਤੂੰ ਵਰਤੰਤਾ। ਜਦੋਂ ਬਾਣੀ ਸਾਡੇ ਹਿਰਦੇ ਘਰ ਦੇ ਵਿੱਚ ਆਈ, ਜਿੱਦਾਂ ਆਪਾਂ ਸ਼ਬਦ ਪੜ੍ਹਦੇ ਹਾਂ ਨਾ, ਧੁਰ ਕੀ ਬਾਣੀ ਆਈ ਕਿੱਥੇ? ਹਿਰਦੇ ਘਰ ਦੇ ਵਿੱਚ। ਤਿਨ ਸਗਲੀ ਚਿੰਤ ਮਿਟਾਈ। ਜਦੋਂ ਉਹ ਹਿਰਦੇ ਵਿੱਚ ਵਸ ਗਿਆ ਨਾ, ਸਾਰੀਆਂ ਚਿੰਤਾਵਾਂ ਖਤਮ ਹੋ ਗਈਆਂ। ਹਰ ਜੀ ਅਚਿੰਤ ਵਸੈ ਮਨ ਆਈ, ਹਰ ਜੀਉ ਸਫਲਿਓ ਬਿਰਖ ਹੈ ਅੰਮ੍ਰਿਤ। ਜਿਹੜਾ ਪ੍ਰਮਾਤਮਾ ਨਾ, ਇਹ ਬਹੁਤ ਸਫਲ ਦਰਖਤ ਹੈ, ਇਹਨੂੰ ਅੰਮ੍ਰਿਤ ਫਲ ਰੱਖਦੇ ਆ। ਨਾਮ ਰਸ ਚੋਂਦਾ ਇਸ ਦਰਖਤ ਦੇ ਵਿੱਚ, ਜਿਹੜਾ ਉਹਦੇ ਨਾਲ ਉਹਦੀ ਛਾਂ ਬੈਠ ਜਾਂਦਾ। ਸਾਹਿਬ ਕਹਿੰਦੇ ਆ, ਹਰ ਜੀਉ ਸਫਲਿਓ ਬਿਰਖ ਹੈ ਅੰਮ੍ਰਿਤ, ਜਿਨ ਪੀਤਾ ਤਿਸ ਤਿਖਾ ਲਹਾਵਣੀਆਂ। ਉਹ ਸਾਰੀ ਆਪਣੀ ਪਿਆਸ ਜ਼ਿੰਦਗੀ ਦੇ ਵਿੱਚੋਂ ਦੂਰ ਕਰ ਲੈਂਦੇ, ਸਾਰੀਆਂ ਤ੍ਰਿਸ਼ਨਾਵਾਂ ਖਤਮ ਹੋ ਜਾਂਦੀਆਂ ਜਿਹੜੇ ਇਸ ਨਾਮ ਰਸ ਨੂੰ ਪੀਂਦੇ ਆ। ਹਉ ਵਾਰੀ ਜਿਉ ਵਾਰੀ, ਸੱਚ ਸੰਗਤ ਮੇਲ ਮਿਲਾਵਣਿਆ, ਹਰ ਸਤ ਸੰਗਤ ਆਪੇ ਮੇਲੈ, ਗੁਰ ਸ਼ਬਦੀ ਹਰ ਗੁਣ ਗਾਵਣਿਆ। ਰਹਾਉ।
ਸਤਿਗੁਰ ਸੇਵੀ ਸ਼ਬਦ ਸੁਹਾਇਆ। ਜਦੋਂ ਅਸੀਂ ਸਤਿਗੁਰੂ ਦੀ ਸੇਵਾ ਕਰਾਂਗੇ ਤੇ ਸ਼ਬਦ ਜਿਹੜਾ ਨਾ ਸਾਡੇ ਜੀਵਨ ਨੂੰ ਸੋਹਣਾ ਬਣਾ ਦਿੰਦਾ। ਜੀਵਨ ਸ਼ਬਦ ਦੇ ਨਾਲ ਘੜਿਆ ਜਾਂਦਾ। ਸਤਿਗੁਰ ਸੇਵੀ ਸ਼ਬਦ ਸੁਹਾਇਆ, ਜਿਨ ਹਰ ਕਾ ਨਾਮ ਮਨ ਵਸਾਇਆ। ਉਹਦੀ ਜਦੋਂ ਸੇਵਾ ਕਰਦੇ ਹਾਂ, ਆਰਾਧਨਾ ਕਰਦੇ ਹਾਂ, ਉਹਦੀ ਕਿਰਪਾ ਦੇ ਨਾਲ ਪਰਮੇਸ਼ਰ ਦਾ ਨਾਮ ਮਨ ਦੇ ਵਿੱਚ ਵਸਦਾ। ਹਰ ਨਿਰਮਲ, ਪਰਮਾਤਮਾ ਬਹੁਤ ਪਵਿੱਤਰ ਹੈ। ਹਰ ਨਿਰਮਲ ਹਉਮੈ ਮੈਲ ਗਵਾਏ। ਪਰਮਾਤਮਾ ਪਵਿੱਤਰ ਹੈ। ਜਦੋਂ ਉਸ ਪਰਮਾਤਮਾ ਨਾਲ ਜੁੜਦੇ ਹਾਂ, ਹਉਮੈ ਦੀ ਮੈਲ ਖਤਮ ਹੁੰਦੀ ਹੈ। ਦਰ ਸੱਚੇ ਸੋਭਾ ਪਾਵਣਿਆ, ਫਿਰ ਉਸ ਸੱਚੇ ਦਰ ਤੇ ਸੋਭਾ ਪ੍ਰਾਪਤ ਹੁੰਦੀ ਹੈ। ਹੁਣ ਨਾਮ ਕਿੱਥੋਂ ਮਿਲਦਾ ਹੈ? ਆਪਾਂ ਕਹਿੰਦੇ ਉਹ ਲਈ ਫਲਾਣੇ ਬਾਬਾ ਜੀ ਕੋਲ ਨਾਮ ਲਿਆ, ਫਲਾਣੇ ਕੋਲ ਨਾਮ ਲਿਆ। ਸਤਿਗੁਰੂ ਕਹਿੰਦੇ ਬਿਨ ਗੁਰ ਨਾਮ ਨਾ ਪਾਇਆ ਜਾਏ, ਬਿਨਾਂ ਗੁਰੂ ਤੋਂ ਨਾਮ ਦੀ ਪ੍ਰਾਪਤੀ ਨਹੀਂ ਹੈ। ਬਿਨ ਗੁਰ ਨਾਮ ਨਾ ਪਾਇਆ ਜਾਏ, ਸਿੱਧ ਸਾਧਕ ਰਹੇ ਬਿਲ ਲਾਏ। ਵੱਡੇ ਵੱਡੇ ਸਿੱਧ ਜੋਗੀ ਜਿਹੜੇ ਆ, ਵੱਡੀਆਂ ਵੱਡੀਆਂ ਸਾਧਨਾ ਕਰਦੇ ਰਹੇ, ਬਿਲਕਦੇ ਆ, ਪਰ ਉਹਨਾਂ ਨੂੰ ਇਹ ਪ੍ਰਾਪਤੀ ਨਹੀਂ ਹੁੰਦੀ। ਸਿੱਧ ਸਾਧਕ ਰਹੇ ਬਿਲ ਲਾਏ, ਬਿਨ ਗੁਰ ਸੇਵੇ ਸੁਖ ਨਾ ਹੋਵੀ। ਸਤਿਗੁਰੂ ਦੀ ਸੇਵਾ ਤੋਂ ਬਿਨਾਂ ਉਹਨਾਂ ਨੂੰ ਆਤਮਿਕ ਸੁੱਖ ਨਹੀਂ ਮਿਲਦਾ। ਤੇ ਸੁੱਖ ਕਿਹਨੂੰ ਮਿਲਦਾ? ਪੂਰੇ ਭਾਗ ਗੁਰ ਪਾਵਣਿਆ, ਜਿਨ੍ਹਾਂ ਨੇ ਪੂਰੇ ਭਾਗ, ਉਹਨਾਂ ਨੂੰ ਗੁਰੂ ਦੀ ਪ੍ਰਾਪਤੀ ਹੋ ਗਈ। ਸਤਿਗੁਰੂ ਗੁਰੂ ਅਮਰਦਾਸ ਜੀ ਕਹਿੰਦੇ, ਇਹ ਮਨ ਆਰਸੀ ਕੋਈ ਗੁਰਮੁਖ ਵੇਖੈ। ਇਹ ਮਨ ਤਾਂ ਸ਼ੀਸ਼ਾ ਹੈ, ਆਰਸੀ ਹੈ। ਤੇ ਸ਼ੀਸ਼ੇ ਦੀ ਕਿੰਨਾ ਆਪਾਂ ਸੰਭਾਲ ਕਰਦੇ ਹਾਂ। ਸ਼ੀਸ਼ਾ ਗੰਦਾ ਨਹੀਂ ਹੋਣਾ ਦਿੰਦੇ ਆਪਾਂ, ਸ਼ੀਸ਼ੇ ਨੂੰ ਬਾਰ-ਬਾਰ ਸਾਫ਼ ਕਰਦੇ ਕਿ ਸਾਨੂੰ ਚੰਗੀ ਤਰ੍ਹਾਂ ਦਿਖਣਾ ਚਾਹੀਦਾ। ਤੇ ਮਨ ਨੂੰ ਵੀ ਤਾਂ ਸਾਫ਼ ਕਰਨਾ ਪਏਗਾ। ਜੇ ਤੁਸੀਂ ਕਿੰਨੇ ਦਿਨ ਸ਼ੀਸ਼ਾ ਸਾਫ਼ ਨਾ ਕਰੋ ਤੇ ਮਿੱਟੀ ਜੰਮ ਜਾਂਦੀ, ਕਿਲੇ ਵੀ ਤੋਂ ਉਹਨੂੰ ਜੰਗਾਲ ਲੱਗ ਜਾਂਦਾ, ਜੰਗਾਲ ਮਤਲਬ ਕਾਲਾ ਕਾਲਾ ਜਿਹਾ ਹੋ ਜਾਂਦਾ ਅੰਦਰੋਂ। ਤੇ ਇਸੇ ਤਰ੍ਹਾਂ ਮਨ ਹੈ। ਕਹਿੰਦੇ ਇਹ ਮਨ ਆਰਸੀ ਕੋਈ ਗੁਰਮੁਖ ਵੇਖੈ, ਇਹ ਤਾਂ ਸ਼ੀਸ਼ਾ ਹੈ। ਸ਼ੀਸ਼ੇ ਨੂੰ ਕਿੱਦਾਂ ਸੰਭਾਲਦੇ ਆ? ਤੇ ਕੋਈ ਗੁਰਮੁਖ ਹੈ, ਕੋਈ ਬਿਰਲਾ ਹੀ ਆ ਜਿਹੜਾ ਇਹਦੀ ਸੰਭਾਲ ਕਰਦਾ ਹੈ।
ਮੋਰਚਾ ਨਾ ਲਾਗੇ ਜਾਂ ਹਉਮੈ ਸੁਖ ਹੈ, ਨਾ ਫਿਰ ਇਹਨੂੰ ਜੰਗਾਲ ਲੱਗਦਾ। ਇਸ ਮਨ ਨੂੰ ਜਿਹੜਾ ਸ਼ੀਸ਼ੇ ਵਾਂਗਰ ਸਾਫ਼ ਕਰਕੇ ਰੱਖਦਾ ਨਾ ਮਨ ਨੂੰ, ਮੋਰਚਾ ਨਾ ਲਾਗੇ ਜਾਂ ਹਉਮੈ ਸੁਖ ਹੈ, ਤੇ ਉਹਦੀ ਹਉਮੈ ਨੂੰ ਸੋਕ ਦਿੰਦਾ, ਖਤਮ ਕਰ ਦਿੰਦਾ। ਅਨਹਤ ਬਾਣੀ ਨਿਰਮਲ ਸ਼ਬਦ ਬਜਾਏ, ਗੁਰ ਸ਼ਬਦੀ ਸੱਚ ਸਮਾਵਣਿਆ। ਉਹ ਪ੍ਰਮਾਤਮਾ ਦੀ ਜਿਹੜੀ ਬਾਣੀ ਆ ਨਾ, ਪਵਿੱਤਰ ਹੈ। ਜਦੋਂ ਅਸੀਂ ਉਹਦੇ ਸ਼ਬਦ ਨਾਲ, ਬਾਣੀ ਨਾਲ ਜੁੜਦੇ ਹਾਂ, ਅੰਦਰ ਇੱਕ ਰੋਹ ਚੱਲਦੀ ਹੈ, ਅੰਦਰ ਧੁਨੀ ਚੱਲਦੀ। ਅਨਹਤ ਬਾਣੀ ਨਿਰਮਲ ਸ਼ਬਦ ਵਜਾਏ, ਗੁਰ ਸ਼ਬਦੀ ਸੱਚ ਸਮਾਵਣਿਆ। ਤੇ ਗੁਰੂ ਦੇ ਸ਼ਬਦ ਨਾਲ ਜੁੜ ਕੇ ਸੱਚ ਵਿੱਚ ਲੀਨਤਾ ਹੋ ਜਾਂਦੀ ਹੈ। ਬਿਨ ਸਤਿਗੁਰ ਕਹਿ ਦੇਖਿਆ ਨਾ ਜਾਏ। ਸਤਿਗੁਰੂ ਤੋਂ ਬਿਨਾਂ ਕਿਸੇ ਨੇ ਅੱਜ ਤੱਕ ਰੱਬ ਨਹੀਂ ਦੇਖਿਆ, ਪ੍ਰਮਾਤਮਾ ਦੀ ਪ੍ਰਾਪਤੀ ਨਹੀਂ। ਇਹ ਗੁਰਸਿੱਖੀ ਦਾ ਸਿਧਾਂਤ ਹੈ। ਕਹਿੰਦੇ ਬਿਨ ਸਤਿਗੁਰ ਕਿਨੇ ਨਾ ਪਾਇਆ, ਬਿਨ ਸਤਿਗੁਰ ਕਿਨੇ ਨਾ ਪਾਇਓ, ਸਤਿਗੁਰ ਵਿੱਚ ਆਪ ਰਖਿਉਣ ਕਰ ਪ੍ਰਗਟ ਆਖ ਸੁਣਾਇਆ। ਸਤਿਗੁਰ ਮਿਲੈ ਸਦਾ ਮੁਕਤ ਹੈ, ਜਿਨ ਵਿੱਚੋਂ ਮੋਹ ਚੁਕਾਇਆ, ਉਤਮ ਇਹ ਵਿਚਾਰ ਹੈ। ਜਿਨ ਸਤਿਗੁਰ ਸਿਉ ਚਿਤ ਲਾਇਆ, ਜਗ ਜੀਵਨ ਦਾਤਾ ਪਾਇਆ। ਸਤਿਗੁਰੂ ਤੋਂ ਬਿਨਾਂ ਪ੍ਰਾਪਤੀ ਨਹੀਂ ਹੈ। ਬਿਨ ਸਤਿਗੁਰ ਕਹਿ ਦੇਖਿਆ ਨਾ ਜਾਏ, ਗੁਰ ਕਿਰਪਾ ਕਰ ਆਪ ਦਿੱਤਾ ਦਿਖਾਏ। ਗੁਰੂ ਨੇ ਕਿਰਪਾ ਕਰ ਦਿੱਤੀ, ਕਿਰਪਾ ਕਰਕੇ ਆਪ ਪਰਮੇਸ਼ਰ ਦੇ ਦਰਸ਼ਨ ਕਰਾ ਦਿੱਤੇ। ਆਪੇ ਆਪ ਆਪ ਮਿਲ ਰਿਹਾ, ਉਹ ਫਿਰ ਭਿੰਨ ਨਹੀਂ ਹੈ, ਇੱਕੋ ਬਣ ਜਾਂਦਾ ਹੈ। ਰੱਬ ਤੇ ਪਰਮੇਸ਼ਰ ਤੇ ਉਸ ਜੀਵ ਦੇ ਵਿੱਚ, ਉਸ ਸਿੱਖ ਦੇ ਵਿੱਚ ਕੋਈ ਫਰਕ ਨਹੀਂ ਰਹਿੰਦਾ। ਜਿੱਦਾਂ ਕਬੀਰ ਸਾਹਿਬ ਕਹਿੰਦੇ, ਅਬ ਤੋ ਜਾਏ ਚੜ੍ਹੇ ਸਿੰਘਾਸਣ, ਮਿਲੇ ਹੈ ਸਾਰੰਗ ਪਾਣੀ, RAM Kabira ਏਕ ਭਏ ਹੈ, ਕੋਈ ਨਾ ਸਕੇ ਪਛਾਣ। ਆਪੇ ਆਪ ਆਪ ਮਿਲ ਰਿਹਾ, ਸਹਿਜੇ ਸਹਿਜ ਸਮਾਵਣਿਆ। ਆਤਮਿਕ ਅਡੋਲਤਾ ਵਿੱਚ ਰਹਿ ਕੇ ਆਤਮਿਕ ਅਡੋਲਤਾ ਵਿੱਚ ਲੀਨ ਹੋ ਜਾਂਦਾ ਹੈ। ਗੁਰਮੁਖ ਹੋਵੈ ਸੋ ਇਕਸ ਸਿਉ ਲਿਵ ਲਾਏ। ਜਿਹੜਾ ਗੁਰੂ ਦੇ ਸਨਮੁਖ ਹੁੰਦਾ, ਇੱਕ ਨਾਲ ਚਿੱਤ ਲੋੜਦਾ। ਦੂਜਾ ਭਰਮ ਗੁਰ ਸ਼ਬਦ ਜਲਾਏ। ਜਿਹੜਾ ਦੂਜਾ ਭਰਮ ਉਹਦੇ ਮਨ ਵਿੱਚ ਬਣ ਜਾਂਦਾ, ਸ਼ਾਇਦ ਵੀ ਉੱਥੇ ਜਾ ਕੇ ਪਤਾ ਨਹੀਂ ਕੀ ਮਿਲ ਜਾਣਾ। ਜਿਹੜੇ ਹੁੰਦੇ ਨਾ, ਜਿਹੜੇ ਪਖੰਡੀਆਂ ਦੇ ਜਾਂਦੇ ਆ, ਉਹ ਵੀ ਦੂਸਰੇ ਨੂੰ ਕਹਿੰਦੇ ਇੱਕ ਵਾਰੀ ਤੁਸੀਂ ਜਾ ਕੇ ਤਾਂ ਦੇਖੋ, ਬਾਬਾ ਜੀ ਨੇ ਆਹ ਕਰ ਦਿੱਤਾ, ਬਾਬਾ ਜੀ ਨੇ ਆਹ ਕਰ ਦਿੱਤਾ, ਇੱਕ ਵਾਰੀ ਤੁਸੀਂ ਜਾ ਕੇ ਤਾਂ ਦੇਖੋ। ਤੇ ਉਹ ਲੋਕੀ ਜਿਹੜੇ ਆ ਭਰਮ ਦੇ ਵਿੱਚ ਪੈ ਜਾਂਦੇ, ਦੂਜੇ ਭਰਮ ਦੇ ਵਿੱਚ। ਪਰ ਜਿਹੜਾ ਸ਼ਬਦ ਨਾਲ ਜੁੜਦਾ ਨਾ, ਦੂਜਾ ਭਰਮ ਗੁਰ ਸ਼ਬਦ ਜਲਾਏ, ਕਾਇਆ ਅੰਦਰ ਬਣਜ ਕਰੇ ਵਪਾਰਾ। ਇਸ ਪਰ ਸਰੀਰ ਦੇ ਅੰਦਰ ਹੀ ਬਣਜ ਕਰਦਾ ਹੈ।
ਵਣਜ ਕਰਦਾ ਜਿੱਦਾਂ ਆਪਾਂ ਸੋਚਦੇ ਹਾਂ ਘਾਟਾ ਕਿੰਨਾ ਪੈ ਗਿਆ, ਅੱਜ ਕਿੰਨਾ ਨਫਾ ਹੋਇਆ, ਅੱਜ ਕਿੰਨਾ ਨੁਕਸਾਨ ਹੋਇਆ, ਤੇ ਉਹ ਵੀ ਸੋਚਦਾ ਵੀ ਅੱਜ ਕਿੰਨਾ ਪਾਠ ਹੋ ਗਿਆ, ਕਿੰਨਾ ਨਹੀਂ ਕੀਤਾ, ਅੱਜ ਕਿੰਨੇ ਪਾਪ ਕਰ ਲਏ। ਉਹ ਸਾਰਾ ਵਪਾਰ ਅੰਦਰ ਸੋਚਦਾ ਹੈ। ਕਾਇਆ ਅੰਦਰ ਵਣਜ ਕਰੇ ਵਪਾਰ, ਨਾਮ ਨਿਧਾਨ ਸੱਚ ਪਾਵਣਿਆ। ਉਹ ਨਾਮ ਦੇ ਖਜ਼ਾਨੇ ਨੂੰ ਪ੍ਰਾਪਤ ਕਰ ਲੈਂਦਾ ਹੈ। ਗੁਰਮੁਖ ਕਰਨੀ ਹਰ ਕੀਰਤ ਸਾਰ। ਹੁਣ ਗੁਰੂ ਸਾਹਿਬ ਕਹਿੰਦੇ ਪ੍ਰਮਾਤਮਾ ਦੀ ਜਿਹੜੀ ਕੀਰਤੀ ਹੈ ਸਭ ਤੋਂ ਸ੍ਰੇਸ਼ਟ ਹੈ। ਗੁਰਮੁਖ ਕਰਨੀ, ਜੋ ਗੁਰੂ ਕਹਿੰਦਾ ਹੈ, ਗੁਰੂ ਦੇ ਮੁਖ ਸਾਹਮਣੇ ਆਉਂਦੇ ਜਦੋਂ ਗੁਰਮੁਖ ਬਣਦੇ ਆ ਤੇ ਕਰਨੀ ਉੱਦਾਂ ਦੀ ਗੁਰੂ ਬਣਾ ਦਿੰਦਾ ਹੈ। ਗੁਰਮੁਖ ਕਰਨੀ ਹਰ ਕੀਰਤ ਸਾਰ, ਗੁਰਮੁਖ ਪਾਏ ਮੋਖ ਦਵਾਰ। ਗੁਰੂ ਦੇ ਸਨਮੁਖ ਹੋਇਆਂ ਹੀ ਮੁਕਤੀ ਮਿਲਦੀ ਹੈ। ਅਣਦਿਨ ਰੰਗ ਰਤਾ ਗੁਣ ਗਾਵੇ, ਉਹ ਹਰ ਵੇਲੇ ਪਰਮੇਸ਼ਰ ਦੇ ਪਿਆਰ ਦੇ ਵਿੱਚ ਰਤਾ ਹੋਇਆ ਗੁਣ ਗਾਉਂਦਾ। ਅੰਦਰ ਮਹਿਲ ਬੁਲਾਵਣਿਆ, ਕਿਉਂਕਿ ਪਰਮਾਤਮਾ ਅੰਦਰ ਹੈ ਤੇ ਉਹ ਅੰਦਰ ਆਪਣੇ ਟਿਕਾਣੇ ਤੇ ਮਨੁੱਖ ਨੂੰ ਬੁਲਾ ਲੈਂਦਾ, ਜਿਹਨੂੰ ਆਪਾਂ ਕਹਿੰਦੇ ਨਿਜ ਘਰ ਮਹਿਲ ਪਾਵੋ ਸੁਖ ਸਹਿਜੇ। ਦੌੜ ਭੱਜ ਖਤਮ ਹੋ ਜਾਂਦੀ, ਜਿਹਨੂੰ ਕਹਿੰਦੇ ਥਿਰ ਘਰ ਬਹਿ ਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਅਣਦਿਨ ਰੰਗ ਰਤਾ ਗੁਣ ਗਾਵੇ, ਅੰਦਰ ਮਹਿਲ ਬੁਲਾਵਣਿਆ, ਸਤਿਗੁਰ ਦਾਤਾ ਮਿਲੇ ਮਿਲਾਇਆ। ਉਹ ਦਾਤਾ ਜਿਹੜਾ ਪਰਮੇਸ਼ਰ ਨਾ, ਉਹ ਸਤਿਗੁਰ ਦੀ ਕਿਰਪਾ ਦੇ ਨਾਲ ਹੀ ਮਿਲਦਾ ਹੈ। ਪੂਰੇ ਭਾਗ ਮਨ ਸ਼ਬਦ ਵਸਾਇਆ, ਪੂਰੇ ਭਾਗ ਨਾਲ ਸ਼ਬਦ ਮਨ ਵਿੱਚ, ਜਿਹਨਾਂ ਦੇ ਮਨ ਵਿੱਚ ਵਸ ਜਾਂਦਾ ਹੈ। ਜਿੱਦਾਂ ਉਦਾਹਰਨ ਦੇ ਤੌਰ ਤੇ ਆਪਾਂ ਪੜ੍ਹ ਰਹੇ ਹਾਂ, ਸਭਨਾ ਜੀਆਂ ਕਾ ਇਕ ਦਾਤਾ ਸੋ ਮੈਂ ਬਿਸਰ ਨਾ ਜਾਈ। ਪੜ੍ਹ ਰਹੇ ਹਾਂ, ਸੁਣ ਰਹੇ ਹਾਂ, ਜਿੱਦਾਂ ਪੜ੍ਹ ਰਹੇ ਹਾਂ ਮਾਨੁਖ ਕੀ ਟੇਕ ਬਿਰਤੀ ਸਭ ਜਾਣ ਦੇਵਨ ਕੋ ਏਕੇ ਭਗਵਾਨ। ਪੜ੍ਹ ਰਹੇ ਹਾਂ, ਸੁਣ ਰਹੇ ਹਾਂ, ਪਰ ਜਿਨ੍ਹਾਂ ਨੇ ਮਨ ਦੇ ਵਿੱਚ ਵਸਾਇਆ। ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਦੇ ਵਿੱਚ ਦਰਬਾਰ ਸਾਹਿਬ ਦੇ ਰਾਗੀ ਹੋਏ ਆ ਭਾਈ ਮਨਸਾ ਸਿੰਘ ਜੀ। ਜਿਸ ਵੇਲੇ ਉਹ ਕੀਰਤਨ ਕਰਦੇ ਸੀ ਸਾਰੀ ਪਰਕਰਮਾ ਭਰ ਜਾਂਦੀ ਸੀ। ਦੋ ਪਰਕਰਮਾ ਦਰਬਾਰ ਸਾਹਿਬ ਦੇ ਵਿੱਚ, ਇੱਕ ਪਰਕਰਮਾ ਸਰੋਵਰ ਦੇ ਆਲੇ ਦੁਆਲੇ ਆ, ਇੱਕ ਦਰਬਾਰ ਸਾਹਿਬ ਦੇ ਆਲੇ ਦੁਆਲੇ। ਉਹ ਪਰਕਰਮਾ ਪੂਰੀ ਭਰ ਜਾਂਦੀ, ਕੋਈ ਇੱਦਾਂ ਸਪੀਕਰ ਦਾ ਸਿਸਟਮ ਨਹੀਂ ਹੁੰਦੇ ਸੀ, ਮਾਈਕ ਲੱਗੇ ਆ, ਸਪੀਕਰ ਲੱਗੇ, ਇੰਨੀ ਆਵਾਜ਼ ਬੁਲੰਦ ਹੁੰਦੀ ਸੀ ਜਦੋਂ ਉਹਨਾਂ ਨੇ ਕੀਰਤਨ ਕਰਨਾ ਭਾਈ ਮਨਸਾ ਜੀ। ਪਰ ਅੰਦਰ ਮਨ ਦੇ ਵਿੱਚ ਸ਼ਬਦ ਵਸਿਆ ਹੋਇਆ ਸੀ। ਕਿੰਨਾ ਭਰੋਸਾ ਸੀ ਆਪਣੇ ਸਤਿਗੁਰੂ ਜੀ ਦੇ ਉੱਪਰ। ਮਹਾਰਾਜਾ ਰਣਜੀਤ ਸਿੰਘ ਨੂੰ ਸਾਧ ਸੰਗਤ ਜੀ ਪਤਾ ਲੱਗਾ ਕਿ ਭਾਈ ਮਨਸਾ ਸਿੰਘ ਜੀ ਕੀਰਤਨੀ ਆ, ਪਰ ਅੱਤ ਦੀ ਗਰੀਬੀ ਆ, ਮਿੱਟੀ ਦੇ ਭਾਂਡੇ ਆ ਤੇ ਪੱਥਰ ਗਰਮ ਕਰਕੇ ਪ੍ਰਸ਼ਾਦੇ ਤਿਆਰ ਕਰਦੇ, ਕੋਈ ਰਹਿਣ ਵਾਸਤੇ ਕੋਈ ਇੰਨਾ ਚੰਗਾ ਘਰ ਵੀ ਨਹੀਂ ਹੈ। ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਬੰਦਿਆਂ ਨੂੰ ਆਖਿਆ ਤੇ ਮੋਹਰਾਂ ਦੀਆਂ ਥੈਲੀਆਂ ਭਰ ਲਈਆਂ, ਤੁਰ ਪਏ ਤੇ ਭਾਈ ਮਨਸਾ ਸਿੰਘ ਦੇ ਘਰ ਵੱਲ ਜਾ ਰਹੇ ਸੀ ਤੇ ਕਿਸੇ ਸਿੱਖ ਨੇ ਆ ਕੇ ਦੱਸਿਆ ਵੀ ਮਹਾਰਾਜਾ ਰਣਜੀਤ ਸਿੰਘ ਤੁਹਾਡੇ ਇੱਧਰ ਘਰ ਵੱਲ ਆ ਰਿਹਾ। ਇਹ ਸਾਧ ਸੰਗਤ ਜੀ, ਜਿਹੜਾ ਰਾਜ ਕੀਤਾ ਨਾ ਸਿੱਖਾਂ ਨੇ, ਗੱਲ ਵਿੱਚ ਆ ਗਈ ਸਾਹਮਣੇ, ਤੇ ਉਹ ਸਿੱਖਾਂ ਦਾ ਰਾਜ ਸੀ ਸਿੱਖਾਂ ਦਾ। ਜਿਸ ਵੇਲੇ ਮਹਾਰਾਜਾ ਰਣਜੀਤ ਸਿੰਘ, ਜਿਨ੍ਹਾਂ ਦਾ ਅੱਜ ਬਰਸੀ ਉਹਨਾਂ ਦੀ ਯਾਦ ਹੈ, ਮਤਲਬ ਅੱਜ ਦੇ ਦਿਨ ਉਹ ਦੁਨੀਆ ਨੂੰ ਅਲਵਿਦਾ ਕਹੇ, ਮਤਲਬ ਸਿੱਖ ਰਾਜ ਵੀ ਖਤਮ ਹੋ ਗਿਆ। ਉਸ ਸਮੇਂ ਦੇ ਵਿੱਚ ਚਾਰ ਸਟੇਟਾਂ ਪੈਂਦੀਆਂ ਸੀ ਪੰਜਾਬ ਨੂੰ, ਮੁਲਤਾਨ ਸੀ, ਪੇਸ਼ਾਵਰ ਸੀ, ਕਸ਼ਮੀਰ ਸੀ, ਪੰਜਾਬ ਸੀ। ਤੇ ਉਸ ਸਮੇਂ ਦੇ ਵਿੱਚ ਪੁੱਛਦੇ ਆ ਮਹਾਰਾਜਾ ਰਣਜੀਤ ਸਿੰਘ, ਖਜ਼ਾਨੇ ਵਿੱਚ ਕੀ ਆ? ਹੈਰਾਨ ਹੋ ਜਾਓਗੇ ਸਾਧ ਸੰਗਤ ਜੀ, 20 ਕਰੋੜ ਰੁਪਈਆ ਉਸ ਵੇਲੇ ਨਗਦ ਸੀ, 20 ਕਰੋੜ ਦਾ ਖਜ਼ਾਨਾ। 80 ਕਰੋੜ ਦੇ ਉਸ ਵੇਲੇ ਸੋਨਾ, ਚਾਂਦੀ, ਹੀਰੇ, ਗਹਿਣੇ ਸਨ। ਉਸ ਵੇਲੇ ਕਿੰਨਾ ਪੈਸਾ ਸੀ। ਅੱਜ ਦੀਆਂ ਸਰਕਾਰਾਂ ਕੀ ਖਜ਼ਾਨਾ ਖਾਲੀ ਹੈ, ਖਜ਼ਾਨਾ ਖਾਲੀ। ਇਹ ਸਿੱਖਾਂ ਦੇ ਕੋਲੇ ਹੋਇਆ। ਜੇ ਸਿੱਖਾਂ ਨੇ ਰਾਜ ਕੀਤਾ ਤੇ ਖਜ਼ਾਨੇ ਵੀ ਭਲੇ ਫੁੱਲ ਸੀਗੇ, ਕਿਉਂਕਿ ਉਹ ਸਤਿਗੁਰੂ ਦੀ ਕਿਰਪਾ ਸੀ, ਪਰਮੇਸ਼ਰ ਦੀ ਰਹਿਮਤ ਸੀ, ਇੱਕ ਭਰੋਸਾ ਸੀ। ਜਦੋਂ ਮਹਾਰਾਜਾ ਰਣਜੀਤ ਸਿੰਘ ਚੱਲਦਾ ਸੀ ਤੇ ਅਰਦਾਸ ਕਰਕੇ ਨਿਕਲਦਾ ਸੀ। ਅੱਜ ਉਸ ਸ਼ਖਸ ਕੋਲ ਜਾ ਰਿਹਾ ਜਿਹੜਾ ਗੁਰੂ ਗ੍ਰੰਥ ਸਾਹਿਬ ਤੇ ਪੂਰਨ ਵਿਸ਼ਵਾਸ ਰੱਖਦਾ ਹੈ, ਸ਼ਬਦ ਨੂੰ ਮਨ ਵਿੱਚ ਵਸਾਉਣ ਵਾਲਾ ਸੀ। ਭਾਈ ਸਾਹਿਬ ਭਾਈ ਮਨਸਾ ਸਿੰਘ ਜੀ ਦੇ ਘਰ ਵੱਲ ਜਾ ਰਿਹਾ। ਸਿੱਖ ਨੇ ਜਾ ਕੇ ਦੱਸਿਆ ਵੀ ਮਹਾਰਾਜਾ ਆ ਰਿਹਾ ਰਣਜੀਤ ਸਿੰਘ। ਕਹਿੰਦੇ ਦਰਵਾਜ਼ਾ ਬੰਦ ਕਰ ਲੈ, ਦਰਵਾਜ਼ਾ ਬੰਦ ਕਰ ਲੈ। ਦਰਵਾਜ਼ਾ ਖੜਕਾਇਆ ਗਿਆ, ਹਾਥੀ ਤੋਂ ਥੱਲੇ ਉਤਰ ਕੇ ਮਹਾਰਾਜਾ ਰਣਜੀਤ ਸਿੰਘ ਆਇਆ। ਭਾਈ ਸਾਹਿਬ ਜੀ, ਤੁਹਾਡੇ ਦਰਸ਼ਨ ਕਰਨ ਆਏ ਆ, ਤੁਹਾਨੂੰ ਮਿਲਣਾ ਹੈ। ਕਹਿੰਦੇ ਜੇ ਮਿਲਣਾ ਤਾਂ ਮਿਲ ਲਓ, ਪਰ ਜੇ ਕੁਛ ਦੇਣ ਆਇਆ ਨਾ, ਫੇਰ ਮੈਂ ਨਹੀਂ ਦਰਵਾਜ਼ਾ ਖੋਲ੍ਹਣਾ। ਉਹ ਕਹਿੰਦੇ ਦਰਵਾਜ਼ਾ ਤਾਂ ਖੋਲ੍ਹੋ, ਆਪਾਂ ਮਿਲਣਾ ਹੀ ਹੈ। ਜਦੋਂ ਮਿਲਣ ਲੱਗੇ, ਮਹਾਰਾਜ ਜੀ ਨੇ ਆਖਿਆ ਤੁਹਾਡੇ ਵਾਸਤੇ ਆਹ ਮੋਹਰਾਂ ਦੀਆਂ ਥੈਲੀਆਂ ਲੈ ਕੇ ਆਏ ਹਾਂ, ਜੋ ਚਾਹੀਦਾ, ਹੋਰ ਕੁਝ ਚਾਹੀਦਾ? ਮਹਾਰਾਜਾ ਸੀ। ਮਹਾਰਾਜਾ ਇਹ ਤੂੰ ਚਲੇ ਜਾ, ਮੈਨੂੰ ਕੁਛ ਨਹੀਂ ਚਾਹੀਦਾ, ਮੈਨੂੰ ਚਾਹੀਦਾ ਹੋਏਗਾ ਨਾ ਮੈਂ ਸਾਹਿਬ ਗੁਰੂ ਰਾਮਦਾਸ ਜੀ ਦੇ ਕੋਲੋਂ ਮੰਗ ਲਾਂਗਾ, ਮੈਨੂੰ ਕੁਛ ਨਹੀਂ ਚਾਹੀਦਾ। ਜੇ ਮੈਂ ਤੁਹਾਡੇ ਵਾਸਤੇ ਮੰਗ ਸਕਦਾ ਤੇ ਮੈਂ ਆਪਣੇ ਵਾਸਤੇ ਕਿਉਂ ਨਹੀਂ ਮੰਗ ਸਕਦਾ? ਤੁਹਾਨੂੰ ਭੁਲੇਖਾ ਹੈ। ਮਹਾਰਾਜਾ ਰਣਜੀਤ ਸਿੰਘ ਜਾਣ ਲੱਗਾ, ਕਹਿਣ ਲੱਗਾ ਜਾਓਗੇ ਨਾ ਹੁਣ ਤੁਸੀਂ ਦਰਬਾਰ ਸਾਹਿਬ, ਮੇਰੇ ਵਾਸਤੇ ਅਰਦਾਸ ਕਰ ਦਿਓ, ਜੇ ਤੁਸੀਂ ਮੈਨੂੰ ਕੁਛ ਦੇਣਾ ਹੀ ਹੈ। ਕਹਿਣ ਲੱਗੇ ਕੀ ਅਰਦਾਸ ਕਰਨੀ? ਭਾਈ ਮਨਸਾ ਸਿੰਘ ਨੇ ਆਖਿਆ ਸੀ, ਰਣਜੀਤ ਸਿੰਘ ਮਹਾਰਾਜਾ ਜਾ ਕੇ ਨਾ ਮੇਰੇ ਮਹਾਰਾਜਨ ਕੇ ਮਹਾਰਾਜਾ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਨੂੰ ਜਾ ਕੇ ਅਰਦਾਸ ਕਰੀਂ ਕਿ ਮਨਸਾ ਸਿੰਘ ਜਿੰਨੀ ਜ਼ਿੰਦਗੀ ਬਚੀ ਆ ਨਾ, ਉਹ ਕਿਸੇ ਦੇ ਅੱਗੇ ਹੱਥ ਨਾ ਅੱਡੇ। ਇੰਨਾ ਮੈਨੂੰ ਹੌਸਲਾ ਦੇ ਦੀਂ, ਇੰਨਾ ਮੈਨੂੰ ਵਿਸ਼ਵਾਸ ਦੇ ਦੀਂ। ਤੇ ਜਿੱਦਣ ਇਹ ਸਾਨੂੰ ਭਰੋਸਾ ਬਣ ਗਿਆ ਨਾ ਕਿ ਗੁਰੂ ਸਮਰੱਥ ਹੈ, ਜੋ ਮੰਗੇ ਠਾਕੁਰ ਆਪਣੇ ਤੇ, ਜਿੱਦਾਂ ਮੈਂ ਕਹਿ ਰਿਹਾ ਨਾ, ਇਹ ਪੜ੍ਹ ਲੈਣਾ ਅਲੱਗ ਚੀਜ਼ ਹੈ, ਸੁਣਾ ਦੇਣਾ, ਸੁਣ ਲੈਣਾ, ਪਰ ਉਹਨੂੰ ਮਨ ਦੇ ਵਿੱਚ ਜਿਹਨਾਂ ਨੇ ਵਸਾਇਆ, ਉਹ ਫਿਰ ਕਿਸੇ ਦੇ ਅੱਗੇ ਨਹੀਂ ਹੱਥ ਅੱਡਦੇ। ਉਹਨਾਂ ਨੂੰ ਪਤਾ ਕਿ ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ। ਸਭ ਕਹਿੰਦੇ ਜਿਨ੍ਹਾਂ ਨੇ ਮਨ ਦੇ ਵਿੱਚ ਵਸਾਇਆ, ਸਭ ਕਹਿੰਦੇ ਸਤਿਗੁਰ ਦਾਤਾ ਮਿਲੇ ਮਿਲਾਇਆ, ਪੂਰੇ ਭਾਗ ਮਨ ਸ਼ਬਦ ਵਸਾਇਆ। ਉਹਨਾਂ ਦੀ ਸਾਰੀ ਭੁੱਖ ਖਤਮ ਹੋ ਗਈ। ਨਾਨਕ ਨਾਮ ਮਿਲੇ ਵਡਿਆਈ, ਨਾਮ ਦੇ ਨਾਲ ਹੀ ਸੋਭਾ ਮਿਲਦੀ ਹੈ। ਹਰ ਸੱਚੇ ਕੇ ਗੁਣ ਗਾਵਣਿਆ, ਤੇ ਉਹ ਸੱਚੇ ਦੇ ਗੁਣ ਗਾਏ ਜਾਂਦੇ, ਨਹੀਂ ਤਾਂ ਦੁਨੀਆ ਦੇ ਗੁਣ ਗਾਈ ਜਾਂਦੇ ਆ। ਤੇ ਸਤਿਗੁਰ ਕਹਿੰਦੇ, ਹਉ ਵਾਰੀ ਜਿਉ ਵਾਰੀ ਸੱਚ ਸੰਗਤ ਮੇਲ ਮਿਲਾਵਣਿਆ, ਹਰ ਸਤ ਸੰਗਤ ਆਪੇ ਮੇਲੈ, ਗੁਰ ਸ਼ਬਦੀ ਹਰ ਗੁਣ ਗਾਵਣਿਆ। ਤੇ ਗੁਰੂ ਸਾਹਿਬ ਮਹਾਰਾਜ ਕਿਰਪਾ ਕਰਦੇ ਆ। ਇੰਨੀਆਂ ਬੇਨਤੀਆਂ ਸਾਧ ਸੰਗਤ ਜੀ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।